ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਾਥੀ ਸੀਗੇ। ਭਿੰਡਰਾਂਵਾਲੇ ਦੇ ਸਾਥੀ ਹੋਣਾ ਕੋਈ ਮਾੜੀ ਗੱਲ ਸੀ ਯਾਰ? ਉਹ ਤਾਂ ਇੱਕ ਯੋਧਾ ਜਿਹੜੇ ਸਦੀਆਂ 'ਚ ਕਦੀ ਕਦੀ ਜੰਮਦਾ ਉਹ ਸੀ, ਬਹਾਦਰ ਆਦਮੀ। ਇੱਕ ਪਾਸੇ ਉਹ ਕੱਲਾ, ਇੱਕ ਪਾਸੇ ਨਿਜ਼ਾਮ ਉਹਦਾ ਸਾਥ ਦਿੱਤਾ, ਫਿਰ ਪਰਚੇ। ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੁਣ ਸਾਡੇ ਨੌਜਵਾਨਾਂ ਤੇ ਲਾ ਕੇ ਡਿਬਰੂਗੜ੍ਹ ਦੀ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ, ਉਹ ਮੈਂ ਆਪਣੇ ਪਿਤਾ ਦੇ ਖਿਲਾਫ ਲੱਗਦਾ ਅਨੇਕਾਂ ਵਾਰ ਦੇਖਿਆ, ਅਨੇਕਾਂ। ਇੱਕ ਵਾਰ ਤਾਂ ਉਹਨਾਂ ਨੂੰ ਲੈ ਗਏ ਤ੍ਰਿਪੁਰਾ ਅਗਰਤਲਾ ਦੀ ਜੇਲ੍ਹ 'ਚ, ਇੱਧਰ ਲੈਫਟ ਤੇ ਆ ਬੇਟਾ, ਤ੍ਰਿਪੁਰਾ ਅਗਰਤਲਾ ਦੀ ਜੇਲ੍ਹ 'ਚ ਲੈ ਗਏ। ਮੈਂ ਦੋ ਵਾਰ ਉਹਨਾਂ ਨੂੰ ਉੱਥੇ ਮਿਲਣ ਗਿਆ। ਵੈਸਟ ਬੰਗਾਲ, ਕੈਲਕਟਾ, ਉੱਥੋਂ ਜਹਾਜ਼ ਲੈ ਕੇ ਜਾਣਾ ਪੈਂਦਾ ਸੀ, ਕੋਈ ਰਾਹ ਹੀ ਹੈ ਨਹੀਂ ਸੀਗਾ, ਸੜਕ ਦਾ ਰਾਹ ਹੀ ਹੈ ਨਹੀਂ ਸੀ ਕੋਈ ਵੀ। ਉੱਥੋਂ ਨਿਕਲੇ, ਕਦੀ ਹਜ਼ਾਰੀਬਾਗ ਦੀ ਜੇਲ੍ਹ 'ਚ, ਕਦੀ ਤਿਹਾੜ ਦੀ ਜੇਲ੍ਹ 'ਚ, ਕਦੀ ਅੰਬਾਲੇ ਦੀ ਜੇਲ੍ਹ 'ਚ, ਕਦੀ ਬੁੜੈਲ ਦੀ ਜੇਲ੍ਹ 'ਚ ਤੇ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ 'ਚ। ਜਿੱਦਾਂ ਮਹਿਤਾਬ ਲੜਿਆ ਹੁਣ ਮੇਰੇ ਵਾਸਤੇ, ਮੈਂ ਤੇ ਮੇਰੇ ਬ੍ਰਦਰ ਇਨ ਲਾਅ ਅੱਜ ਜਸਟਿਸ ਰਣਜੀਤ ਸਿੰਘ ਰੰਧਾਵਾ, ਇੱਕ ਵਾਰ ਤਾੜੀ ਉਹਨਾਂ ਵਾਸਤੇ ਮਾਰਿਓ ਜ਼ਰਾ। ਜਸਟਿਸ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਦਾ ਵਿਆਹ ਪਤਾ ਕਿੱਥੇ ਹੋਇਆ ਸੀਗਾ? ਪਾਪਾ ਜੀ ਗ੍ਰਿਫਤਾਰੀ ਦੇਣ ਚੱਲੇ ਸੀਗੇ, ਮੇਰਾ ਖਿਆਲ ਸ਼ਾਇਦ ਐਮਰਜੈਂਸੀ ਦਾ ਮੋਰਚਾ ਸੀ ਜਾਂ ਧਰਮ ਯੁੱਧ ਦਾ ਮੋਰਚਾ ਸੀ, ਸਮਵੇਅਰ there. ਬਾਹਰ ਵਿਆਹ ਨਹੀਂ ਸੀ ਕਰ ਸਕਦੇ, ਵਿਆਹ ਰੱਖਿਆ ਹੋਇਆ ਸੀਗਾ। ਉਹਨਾਂ ਦਾ ਵਿਆਹ ਦਰਬਾਰ ਸਾਹਿਬ ਦੇ ਮੰਜੀ ਸਾਹਿਬ ਹਾਲ ਦੇ ਅੰਦਰ ਹੋਇਆ ਸੀਗਾ ਮੇਰੀ ਭੈਣ ਦੇ ਨਾਲ, ਜਿੱਥੇ ਜਸਟਿਸ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਆ ਬੇਅਦਬੀਆਂ ਦੀ ਰਿਪੋਰਟ ਦਿੱਤੀ ਹੈ। ਇੱਕ ਉਦੋਂ ਮੇਰੇ ਨਾਲ ਉਹ ਵਕੀਲ ਸੀਗੇ, ਉਦੋਂ ਜੱਜ ਬਾਅਦ ਚ ਬਣੇ ਨੇ। ਅਸੀਂ ਦਿੱਲੀ ਤੱਕ ਇਕੱਲੇ, ਪੈਸਾ ਤਾਂ ਸਾਡੇ ਕੋਲ ਕਦੀ ਹੈ ਹੀ ਨਹੀਂ ਸੀ, ਨਾ ਹੁਣ ਹੈਗਾ, ਨਾ ਅਸੀਂ ਫੀਸਾਂ ਦੇ ਸਕਦੇ ਸੀਗੇ। ਪਰ ਮੈਨੂੰ ਹੁਣ ਯਾਦ ਨਹੀਂਗਾ ਅਸੀਂ ਕਿੱਦਾਂ ਕਪਿਲ ਸਿਬਲ ਨੂੰ ਇੰਗੇਜ ਕੀਤਾ। ਅੱਜ ਉਹ ਸਭ ਤੋਂ ਟੌਪ ਦਾ ਲਾਇਰ ਆ ਤੇ ਰਾਜ ਸਭਾ ਦਾ ਮੈਂਬਰ ਆ। ਕਪਿਲ ਸਿਬਲ ਨੇ ਸੁਪਰੀਮ ਕੋਰਟ ਤੋਂ ਇੱਕ ਸਾਡੀ ਡਿਟੈਂਸ਼ਨ ਐਨਐਸਏ ਦੀ ਤੁੜਵਾ ਕੇ ਦਿੱਤੀ ਸਾਨੂੰ। ਮੈਂ ਆਪਣੇ ਪਿਓ ਨੂੰ ਐਨਐਸਏ ਚੋਂ ਜੇਲ੍ਹ ਚੋਂ ਕਢਾਇਆ ਭਰਾਓ, ਮੈਂ ਤੇ ਜਸਟਿਸ ਰਣਜੀਤ ਸਿੰਘ ਰੰਧਾਵਾ ਨੇ। ਤਾੜੀ ਤਾਂ ਮਾਰ ਦਿਓ, ਇੱਥੇ ਬਣਦੀ ਤਾੜੀ। ਭਗਵੰਤ ਮਾਨ ਦੇ ਚੁਟਕਲਿਆਂ ਤੇ ਜਿਹੜੇ ਮਾਰਦੇ ਨੇ, ਉਹ ਪੰਜਾਬ ਦੇ ਬੰਦੇ ਨਹੀਂਗੇ। ਉਹ ਹਲਕੀਆਂ ਜਿਹੀਆਂ ਗੱਲਾਂ ਤੇ, ਐਵੇਂ ਟੋਟਕਿਆਂ ਤੇ, ਮਸ਼ਕਰੀਆਂ ਤੇ ਤਾੜੀਆਂ ਮਾਰਦੇ ਨੇ। ਇਹ ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਹੈ ਇੱਥੇ, ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਹੈ। ਇੱਕ ਨੈਸ਼ਨਲ ਸਿਕਿਉਰਿਟੀ ਐਕਟ ਦੀ ਡਿਟੈਂਸ਼ਨ, ਮੈਂ ਦੱਸਣਾ ਚਾਹੁੰਦਾ, ਭਗਵੰਤ ਸੁਣਦਾ ਹੋਣਾ ਲਾਈਵ ਮੇਰਾ, ਦੇਖਦਾ ਹੁੰਦਾ ਚੋਰਾਂ ਜਿਹਾਂ ਵਾਂਗੂ, ਯਾਰ ਸ਼ਬਦ ਨਹੀਂ ਮਾੜਾ ਬੋਲਣਾ ਯਾਰ, ਦੇਖਦਾ ਹੋਣਾ ਕਿਤੇ, ਚਲੋ ਮਿਨਿਸਟਰ ਮੁਨਿਸਟਰ ਨਾ ਦੇਖਦੇ, ਕਿਤੇ ਹੋਰ ਆਈਡੀ ਤੋਂ ਦੇਖਦਾ ਹੋਊਗਾ। ਉਹਨੂੰ ਮੈਂ ਦੱਸਣਾ ਚਾਹੁੰਦਾ ਮੈਂ ਕੌਣ ਆ, ਅਸੀਂ ਕੌਣ ਆ। ਹੰਕਾਰ ਨਾ ਸਮਝਿਓ ਕੋਈ ਵੀ, ਬਿਲਕੁਲ ਨੋ। ਦੱਸ ਰਿਹਾ ਕਿ ਅਸੀਂ ਕੀ ਕੀ, ਕਿਹੜੇ ਕਿਹੜੇ ਜ਼ੁਲਮ, ਕਿਹੜੇ ਕਿਹੜੇ ਔਖੇ ਹਾਲਾਤਾਂ ਚੋਂ ਲੰਘ ਕੇ ਗਏ ਆ।
ਇੱਕ ਡਿਟੈਂਸ਼ਨ ਸਾਡੀ ਤੁੜਵਾਈ ਇੱਕ ਐਡਵੋਕੇਟ ਹੁੰਦੇ ਸੀਗੇ ਜਲੰਧਰ ਦੇ, ਸੁਰਜੀਤ ਸਿੰਘ ਸੂਦ। ਤੇ ਜੱਜ ਕੌਣ ਸੀਗਾ ਹਰਿਆਣਾ ਹਾਈ ਕੋਰਟ ਦਾ? ਜਸਟਿਸ ਟੇਵਾਟੀਆ। ਕਿੱਡਾ ਵੱਡਾ ਬੰਦਾ ਹੋਊਗਾ, ਦਿਲ ਹੋਊਗਾ, NSA, ਕਿਉਂਕਿ ਸਾਰਾ ਝੂਠੋ ਝੂਠ ਚੱਲਦਾ ਸੀਗਾ। ਇੱਕ ASI sub inspector ਤੋਂ ਰਿਪੋਰਟ ਲੈ ਲੈਂਦੇ ਸੀ ਖੁਫੀਆ, ਬਸ ਖੁਫੀਆ ਰਿਪੋਰਟ ਕਿ ਸਰਦਾਰ ਸੁਖਜਿੰਦਰ ਸਿੰਘ ਜਿਹੜਾ ਉਹ ਭਾਰਤ ਨੂੰ ਖਤਰਾ ਬਣ ਗਿਆ, ਦੇਸ਼ ਤੋੜਨ ਚੱਲਿਆ, ਤੇ NSA ਲਾ ਕੇ ਚੱਕ ਕੇ ਲੈ ਜਾਂਦੇ ਸੀਗੇ। ਇੱਕ ਡਿਟੈਂਸ਼ਨ ਉਹਨਾਂ ਨੇ ਤੁੜਾਈ ਸਾਡੀ। ਕਰਦੇ ਕਰਦੇ ਜੇਲ੍ਹਾਂ ਜੇਲ੍ਹਾਂ, ਫਿਰ ਮਿਨਿਸਟਰ ਬਣ ਗਏ 85 ਦੇ ਵਿੱਚ ਫਿਰ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੇ ਨਾਲ। 7 ਮਹੀਨੇ ਮਿਨਿਸਟਰ ਰਹੇ ਅਸੀਂ। ਜ਼ਿਆਦਾ ਤੁਹਾਨੂੰ ਐਂ ਲੱਗਦਾ ਪਤਾ ਨਹੀਂ ਕਿੰਨੀ ਦੇਰ ਰਾਜ ਕੀਤਾ, ਨਹੀਂ, 7-8 ਮਹੀਨੇ ਉਹ ਰਾਜ ਵਿੱਚ ਰਹੇ ਜਦੋਂ ਆ ਬਣਾਇਆ ਗਵਰਨਮੈਂਟ ਕਾਲਜ ਭੁਲੱਥ ਵਿੱਚ। ਤੇ ਬਰਨਾਲਾ ਸਾਹਿਬ ਨੂੰ ਪਤਾ ਨਹੀਂ ਕੀ ਸੁੱਝਿਆ, ਕਿਉਂ ਕੀਤਾ, ਰੱਬ ਜਾਣਦਾ। ਹੁਣ ਉਹ ਵੀ ਹੈ ਨਹੀਂ ਵਿਚਾਰੇ। ਉਹਨਾਂ ਦਾ ਪਰਿਵਾਰ ਮੇਰਾ ਬਹੁਤ ਅਜ਼ੀਜ਼ ਹੈ। ਉਹਨਾਂ ਦੀ ਜਿਹੜੀ ਡਾਟਰ ਇਨ ਲਾਅ ਨਾ, if I'm not wrong, ਉਹਦਾ ਹਰਪ੍ਰੀਤ ਕੌਰ ਨਾਮ ਆ, ਬਹੁਤ ਅੱਛੀ, ਗਗਨ ਬਰਨਾਲੇ ਦੇ ਘਰੋਂ, ਗਗਨਦੀਪ ਬਰਨਾਲੇ ਦੇ। ਪਰ ਮੈਂ ਫੈਕਟ ਦੱਸ ਰਿਹਾ, ਉਹਨਾਂ ਨੂੰ ਪੁਲਿਸ ਭੇਜਤੀ ਦਰਬਾਰ ਸਾਹਿਬ ਦੇ ਵਿੱਚ, ਉਹਨੂੰ ਆਪਰੇਸ਼ਨ ਬਲੈਕ ਥੰਡਰ ਕਿਹਾ ਗਿਆ। ਮੇਰੇ ਪਿਤਾ ਜੀ ਨੇ ਜਦੋਂ ਇਹ ਖਬਰ ਸੁਣੀ ਕਿ ਦਰਬਾਰ ਸਾਹਿਬ ਫਿਰ ਪੁਲਿਸ ਚਲੀ ਗਈ ਆ, ਉਹਨਾਂ ਨੇ ਆਪਣਾ ਅਸਤੀਫਾ ਲਿਖਿਆ ਤੇ ਕਹਿੰਦੇ ਮੈਂ ਵਿਧਾਨ ਸਭਾ ਦੀ ਲੌਬੀ ਚੋਂ ਤੇਜ਼ੀ ਨਾਲ ਗਵਰਨਰ ਹਾਊਸ ਨੂੰ ਅਸਤੀਫਾ ਦੇਣ ਚੱਲਿਆ ਸੀ, ਰਾਹ 'ਚ ਮੈਨੂੰ ਮਿਲ ਗਿਆ ਕੈਪਟਨ ਅਮਰਿੰਦਰ ਸਿੰਘ। ਉਹ ਕਹਿੰਦਾ, "ਸਰਦਾਰ ਸਾਹਿਬ, ਤੁਹਾਡਾ ਕੀ ਪ੍ਰੋਗਰਾਮ ਹੈ ਇਸ ਪੁਲਿਸ ਦੇ ਖਿਲਾਫ?" ਉਹ ਕਹਿੰਦਾ, "ਮੈਂ ਚੱਲਿਆ ਗਵਰਨਰ ਦੇ।" ਕਹਿੰਦੇ, "ਜਾਇਓ ਨਾ, ਥੋੜਾ ਜਿਹਾ ਮੇਰਾ ਇੰਤਜ਼ਾਰ ਕਰ ਦਿਓ, ਮੈਂ ਵੀ ਤੁਹਾਡੇ ਨਾਲ ਚੱਲੂੰਗਾ।" ਤੇ ਕੈਪਟਨ ਅਮਰਿੰਦਰ ਸਿੰਘ ਤੇ ਮੇਰੇ ਪਿਤਾ ਜੀ ਤੇ ਜਥੇਦਾਰ ਸੁੱਚਾ ਸਿੰਘ ਛੋਟੇਪੁਰ, ਜਿਹਨੂੰ ਇਹਨਾਂ ਨੇ, ਜਿਹਦਾ ਸਿਆਸੀ ਕਤਲ ਕੀਤਾ ਕੇਜਰੀਵਾਲ ਪਾਰਟੀ ਨੇ, ਤਿੰਨ ਬੰਦਿਆਂ ਨੇ ਵਜ਼ਾਰਤ ਚੋਂ ਅਸਤੀਫਾ ਦੇ ਦਿੱਤਾ। ਛੱਡਦਾ ਯਾਰ ਵਜ਼ਾਰਤ ਕੋਈ? ਦੱਸੋ ਮੈਨੂੰ ਇੱਕ ਮਿੰਟ ਵਾਸਤੇ, ਛੱਡਦਾ? ਆ ਜਿਹੜੇ ਬੰਧੂਆ ਮਜ਼ਦੂਰ ਬਣੇ ਹੋਏ ਨੇ, 92, 91, 93 ਜਿਹੜੇ ਤੁਰੇ ਫਿਰਦੇ ਨੇ, ਉਹ ਇਹਨਾਂ ਦੀ ਰੋਜ਼ ਬੇਇੱਜ਼ਤੀ ਕਰਦਾ ਭਗਵੰਤ ਤੇ ਕੇਜਰੀਵਾਲ ਉੱਤੋਂ ਦਿੱਲੀਓਂ। ਇਹਨਾਂ ਦੇ ਪੱਲੇ ਕੁਛ ਨਹੀਂਗਾ, ਇਹਨਾਂ ਦੀ ਅੱਖਾਂ ਦੇ ਸਾਹਮਣੇ ਬੇਇੱਜ਼ਤੀਆਂ ਕਰਦੇ ਇਦਾਂ ਕਰਕੇ। ਛੋਟੇ ਛੋਟੇ ਕਹਿੰਦੇ ਬੱਚੇ ਬਿਠਾਏ ਹੋਏ ਦਿੱਲੀਓਂ ਲਿਆ ਕੇ, ਇੱਕ ਇੱਕ ਡਿਪਾਰਟਮੈਂਟ, ਇੱਕ ਇੱਕ ਮਿਨਿਸਟਰ ਦੇ ਉੱਤੇ ਸਿਰ ਤੇ ਬਿਠਾਏ ਹੋਣ ਕਿ ਤੁਸੀਂ ਵਾਚ ਕਰਨਾ ਕਿ ਮਿਨਿਸਟਰ ਕੀ ਕਰ ਰਿਹਾ। ਮਿਨਿਸਟਰਾਂ ਦੇ ਪੱਲੇ ਕੱਖ ਨਹੀਂਗਾ, ਪਰ ਲਟਕੇ ਹੋਏ ਨੇ, ਲਟਕੇ ਹੋਏ ਵਜ਼ਾਰਤ ਨੂੰ ਕਿ ਕਿਸੇ ਤਰੀਕੇ ਨਾਲ ਅਸੀਂ ਵਜ਼ਾਰਤ ਚੋਂ ਨਾ ਲੱਥ ਜਾਈਏ। ਤੇ ਉਸ ਵਜ਼ਾਰਤ ਨੂੰ ਮੇਰੇ ਪਿਤਾ ਜੀ ਨੇ ਐਦਾਂ, ਮਾਫ ਕਰਨਾ, ਹੰਕਾਰ ਨਾ ਸਮਝੋ, ਆ ਜੁੱਤੀ ਦੇ ਨੋਕ ਤੇ ਰੱਖ ਕੇ ਤੇ ਵਜ਼ਾਰਤ ਛੱਡ ਦਿੱਤੀ।